ਇੰਨੀ ਕਿਹਦੀ ਹਿੰਮਤ ਪਈ ਐ ਗੱਲ ਕਰਨ ਦੀ? ਹੁਣੇ ਤਪਾਓ ਤੰਦੂਰ ਮੇਰੇ ਸਾਹਮਣੇ। ਚਲੋ ਕੁੜੀਓ, ਤਪਾਓ।
ਮੈਂ ਵੇਣਾ ਕਿਹੜਾ ਤਪਾਉਂਦਾ ਤੰਦੂਰ। ਲੈ ਆ ਚੱਕ, ਹੁਣ ਤਪਾਓ ਤੰਦੂਰ।
ਓ ਗੁਰਮੀਤ ਹੀਰੇ, ਓਏ ਉੱਠਣਾ ਨਹੀਂ ਭਾਈ ਕੁੜੀਓ, ਦਿਨ ਚੜ੍ਹ ਆਇਆ।
ਸਤਿ ਸ੍ਰੀ ਅਕਾਲ ਭਾਈ ਜੀ।
ਸਤਿ ਸ੍ਰੀ ਅਕਾਲ। ਹੋਰ ਛੋਟਿਆ ਕਿਵੇਂ ਆ?
ਠੀਕ ਆ ਭਾਈ ਜੀ।
ਲਓ ਭਾਈ ਜੀ। ਨਾਲੇ ਸੱਚ ਭਾਈ ਜੀ, ਅੱਜ ਸੌਦਾ ਵੀ ਲਿਆਉਣ ਵਾਲਾ।
ਕੋਈ ਨਾ ਭਾਈ, ਲੈ ਆਉਂਗਾ ਮੈਂ।
ਭਾਈ ਜੀ, ਮੈਨੂੰ ਵੀ ਪੈਸੇ ਚਾਹੀਦੇ ਸੀ। ਮੈਂ ਬੱਚਿਆਂ ਦੇ ਕੱਪੜੇ ਲਿਆਉਣੇ ਆ ਤੇ ਨਾਲੇ ਕਿਤੇ ਜਾ ਕੇ ਆਉਣਾ ਅੱਜ।
ਉਹ ਕੋਈ ਗੱਲ ਨਹੀਂ, ਪੈਸਾ ਨਹੀਂ ਤਾਂ ਕੋਈ ਗੱਲ ਨਹੀਂ। ਉਹ ਯਾਰ, ਸਾਰੀਆਂ ਜ਼ਿੰਮੇਵਾਰੀਆਂ ਮੈਨੂੰ ਦੇ ਰੱਖੀਆਂ, ਕੋਈ ਆਪਦੇ ਕੋਲ ਵੀ ਪੈਸਾ ਧੇਲਾ ਰੱਖਿਆ ਕਰੋ ਨਾ।
ਭਾਈ ਜੀ, ਜਿੰਨਾ ਚਿਰ ਤੁਸੀਂ ਬੈਠੇ ਹੋ ਸਾਨੂੰ ਕਾਹਦੀ ਫਿਕਰ ਹੈ? ਤੁਸੀਂ ਸਾਡੀ ਬੈਂਕ ਹੋ। ਮੈਂ ਤਾਂ ਹਰ ਵੇਲੇ ਅਰਦਾਸ ਕਰਦਾ, ਪ੍ਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ।
ਚੱਲ ਕੋਈ ਨਹੀਂ, ਲੈ ਜੀ। ਛੋਟਿਆ, ਤੂੰ ਦੱਸ।
ਹਾਂਜੀ ਬਾਈ ਜੀ।
ਤੈਨੂੰ ਕੀ ਚਾਹੀਦਾ ਹੈ?
ਨਹੀਂ ਭਾਈ ਜੀ, ਸਾਨੂੰ ਤਾਂ ਪੈਸੇ ਨਹੀਂ ਚਾਹੀਦੇ, ਸਾਨੂੰ ਤਾਂ ਤੁਸੀਂ ਚਾਹੀਦੇ ਹੋ ਜੀ।
<laughs> ਉਹ ਠੀਕ ਹੈ।
ਚਾਚੀ, ਮੈਨੂੰ ਭੁੱਖ ਲੱਗੀ ਆ।
ਬਸ ਪੁੱਤ, ਤੰਦੂਰ ਤਪ ਗਿਆ, ਰੋਟੀ ਬਣਦੀ ਆ।
ਮਸ਼ੀਨ ਜੋ ਲਾਈਏ ਰੋਟੀਆਂ ਬਣਾਉਣ ਵਾਲੀ। ਜਵਾਕ ਤਾਂ ਭੁੱਖਾ ਕਦੋਂ ਦਾ ਵਿਰ-ਵਿਰ ਕਰੀ ਜਾਂਦਾ। ਬੰਦਾ ਟਾਈਮ ਨਾਲ ਰੋਟੀ ਪਾਣੀ ਲਾਵੇ, ਜਵਾਕ ਸਕੂਲ ਜਾਣ ਵਾਲੇ ਬੰਨ।
ਭਾਈ ਜੀ ਦਾ ਲੰਗਰ ਬਣੂਗਾ ਫੇਰ ਹੀ ਸਾਰੇ ਖਾਣਗੇ।
ਦੇਖੋ ਬਈ, ਜੇ ਇੰਨੀ ਕਾਹਲੀ ਹੁੰਦੀ ਆ ਤਾਂ ਆਪਦੀ ਰੋਟੀ ਆਪਦੇ ਚੁੱਲ੍ਹੇ ਅੱਡ ਬਣਾ ਲਿਆ ਕਰੋ।
ਆ ਭਾਈ ਜੀ ਦਾ ਪੁਰਾਣਾ ਸੱਭਿਆਚਾਰ ਟੁੱਟੂ, ਫੇਰ ਹੀ ਚੁੱਲ੍ਹੇ ਅੱਡ ਹੋਣਗੇ।
ਮੰਮੀ, ਮੈਂ ਤਾਂ ਜਾਂਦੀ ਸਕੂਲ।
ਅੱਜ ਕਿਵੇਂ ਭਾਈ ਸੁੱਖ ਹੈ, ਸਾਰਿਆਂ ਦੇ ਮੂੰਹ ਬਦਲੇ ਬਦਲੇ ਜਿਹੇ ਲੱਗਦੇ ਆ।
ਨਹੀਂ ਭਾਈ ਜੀ, ਇਹ ਤਾਂ ਵੈਸੇ ਹੀ ਆ।
ਓਏ ਆਜੋ ਆਪਾਂ ਖੇਡੀਏ।
ਖੇਡ ਲੋ ਖੇਡ ਲੋ, ਜਾਓ।
ਪੰਡਾ ਪੰਡਾਰੀਆ ਕਿੰਨਾ ਕਪਾਰ, ਮੁੱਠੀ ਚੱਕ ਲੈ ਦੂਜੀ ਤਿਆਰ। ਮੈਂ ਨਹੀਂ ਖੇਡਦੀ ਤੁਹਾਡੇ ਨਾਲ। ਖੇਡ ਲਾ ਖਾ ਦੀਦੀ।
ਉਹ ਕੀ ਹੋ ਗਿਆ ਪੁੱਤ, ਇਉਂ ਨਹੀਂ ਕਰੀਦਾ ਹੁੰਦਾ, ਰਲ ਕੇ ਖੇਡਿਆ ਕਰੋ। ਓਏ ਆਜੋ ਪੁੱਤ, ਰੋਟੀ ਖਾ ਲਓ।
ਓ ਚਲੋ ਚਲੋ ਓਏ। ਭਾਈ ਜੀ ਨਾਲ ਮੈਂ ਖਾਊ ਰੋਟੀ। ਮੈਂ ਵੀ ਖਾਊਂਗਾ। ਮੈਂ ਤਾਂ ਆਪ ਖਾਊਂਗਾ।
ਉਹ ਪੁੱਤ, ਤੁਸੀਂ ਤਾਂ ਨਾ ਭਾਈ ਜੀ ਕਿਹਾ ਕਰੋ।
ਕੀ ਕਿਆ ਕਰੀਏ, ਤੁਸੀਂ ਵੀ ਤਾਂ ਭਾਈ ਜੀ ਕਹਿੰਦੇ ਆ।
ਸਾਡੇ ਤਾਂ ਲੱਗਦੇ ਭਾਈ ਜੀ ਆ, ਅਸੀਂ ਤਾਂ ਤਾਂ ਕਹਿੰਨੇ ਆ।
ਉਹ ਚੱਲ ਕੋਈ ਗੱਲ ਨਹੀਂ ਛੋਟਿਆ, ਭਾਈ ਜੀ ਕਹਿੰਦੇ ਸੋਹਣੇ ਲੱਗਦਾ ਮੈਨੂੰ ਵੀ।
ਲਓ ਭਾਈ ਜੀ, ਰੋਟੀ ਖਾ ਲਓ।
ਆਹ ਵੇਖ ਲੈ ਸਰਜੀਤ ਸਿਆਂ, ਜ਼ਮਾਨਾ ਬਦਲ ਗਿਆ। ਪਹਿਲਾਂ ਬੰਦਿਆਂ ਨੇ ਸਾਰੀ ਦਿਹਾੜੀ ਹਲ ਵਾਹੁਣੇ, ਮਿੱਟੀ ਨਾਲ ਮਿੱਟੀ ਹੋਏ ਰਹਿਣਾ, ਬੁੜੀਆਂ ਨੇ ਮਗਰ ਭੱਤਾ ਢੋਣਾ। ਆਹ ਵੇਖ ਲੋ ਜਵਾਨਾਂ ਦੇ ਹਾਲ।
ਗੁਰਦੀਪ ਸਿਆਂ, ਇਹ ਕੀ ਕਿਤਾ ਜਵਾਕ ਹੈ, ਉਹ ਬਾਹਰ ਤੁਰੀ ਜਾਂਦੇ ਆ, ਕੰਮ ਇਹਨਾਂ ਨੇ ਸੁਆਹ ਕਰਨਾ।
ਉਹ ਕਰ ਲੈਣ ਦੋ ਬਜ਼ੁਰਗੋ ਐਸ਼, ਆਹੀ ਤਾਂ ਟਾਈਮ ਆ, ਹੋਰ ਕਿਹੜਾ ਟਾਈਮ ਰਹੂਗਾ।
ਆ ਭਾਈ ਜੀ ਵੀ ਆ ਗਏ।
ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ।
ਜੀ ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ?
ਵਧੀਆ, ਤੂੰ ਦੱਸ।
ਬਸ ਵਧੀਆ ਵਧੀਆ ਵਧੀਆ।
ਆ ਵੇਖ ਲੈ ਸਰਜੀਤ ਸਿਆਂ, ਭਾਈ ਜੀ ਨੇ ਸਾਰਾ ਟੱਬਰ ਬੰਨ੍ਹ ਰੱਖਿਆ।
ਇਹ ਤਾਂ ਕਰਮਾਂ ਵਾਲੇ ਆ, ਕਿੰਨਾਂ ਨੇ ਸਾਰਾ ਕੁਝ ਸੰਭਾਲ ਕੇ ਰੱਖਿਆ।
ਉਹ ਸਰਜੀਤ ਸਿਆਂ, ਸੰਭਾਲ ਕੇ ਵੀ ਤਾਂ ਹੀ ਰੱਖਿਆ ਨਾ, ਜੇ ਆਪ ਚੰਗੇ ਆ ਤਾਂ ਤਾਂ ਹੀ ਬੱਚੇ ਚੰਗੇ ਆ।
ਅੱਜ ਕਿੱਧਰ ਨੂੰ?
ਜਾਣਾ ਕਿੱਥੇ ਸੀ, ਆ ਸੇਠਾਂ ਦਾ ਹਿਸਾਬ ਕਿਤਾਬ ਜਾ ਕਰਕੇ ਆਉਣਾ, ਪੈਸਾ ਧੇਲਾ ਉਹਨਾਂ ਤੋਂ ਲਈਦਾ, ਸੌਦਾ ਪੱਤਾ ਲਈਦਾ ਹੈ। ਠੀਕ ਹੈ।
ਇਹ ਬੰਦਾ ਤਾਂ ਕੰਮ ਦੀ ਚੀਜ਼ ਹੈ।
ਬਹੁਤ ਹੋ ਗਿਆ ਭਾਈ ਜੀ ਭਾਈ ਜੀ, ਅੱਜ ਨਹੀਂ ਛੱਡਦਾ।
ਬਾਈ ਜੀ, ਬਾਈ
ਉਹ ਉਹ ਕੀ ਹੋ ਗਿਆ ਤੈਨੂੰ ਛੋਟੇ? ਛੋਟੇ ਕੀ ਹੋ
ਉਹ ਕੀ ਹੋ ਗਿਆ
ਜੀ,
ਗਿਆ? ਕੀ ਹੋ ਗਿਆ?
ਗੁਰਮੀਤ ਤੈਨੂੰ?
ਉਹ ਉਹ ਕੁੜੀਆ ਪਾਣੀ ਲਿਆ, ਪਾਣੀ ਲਿਆ ਕੁੜੀਆ।
ਉਹ ਗੁਰਮੀਤ, ਕੀ ਹੋ ਗਿਆ?
ਉਹ ਕੀ ਹੋ ਗਿਆ ਛੋਟੇ ਤੈਨੂੰ? ਉਹ ਕੀ ਕੀ ਹੋ ਗਿਆ?
ਉਹ ਕੀ ਹੋ ਗਿਆ ਛੋਟਾ ਤੈਨੂੰ?
ਬਾਈ ਜੀ, ਕਿਸੇ ਨੇ ਤੁਹਾਡੇ ਤਲਵਾਰ ਮਾਰੀ ਬਾਈ ਜੀ।
ਭਾਈ ਜੀ ਸੁਪਨਾ ਦੇਖਿਆ ਨਹੀਂ।
ਉਹ ਮੈਨੂੰ ਕਿਹਨੇ ਮਾਰਨਾ?
ਉਹ ਕੁਛ ਨਹੀਂ ਹੁੰਦਾ ਭਾਈ ਜੀ, ਸੁਪਨਾ ਦੇਖਿਆ ਨਹੀਂ। ਬਹਿ ਜਾਓ ਭਾਈ ਜੀ ਤੁਸੀਂ ਵੀ।
ਆ ਲੈ ਪਾਣੀ ਪੀ ਪਹਿਲਾਂ।
ਮੈਨੂੰ ਵੀ ਪਾਣੀ ਦੇ ਦੇ, ਭਾਈ ਜੀ ਨੂੰ ਵੀ ਪਾਣੀ ਦੇ ਦੇ। ਭਾਈ ਜੀ ਸੁਪਨਾ ਦੇਖਿਆ ਨੇ।
ਚਾਚਾ ਕੁਲਫੀ ਖਵਾ ਦੇ। ਪਾਪਾ ਦੇ ਦੇਖਾ ਪੈਸੇ।
ਭਾਈ ਜੀ ਤੋਂ ਲਓ ਹੁਣ ਤੁਸੀਂ ਵੀ ਜਾ ਕੇ।
ਚਾਚੀ ਅਸੀਂ ਕੁਲਫੀ ਖਾਣੀ ਆ।
ਕੋਈ ਨਾ ਪੁੱਤ, ਭਾਈ ਜੀ ਨੂੰ ਆ ਜਾਣ ਦਿਓ, ਲੈ ਦਿਆਂਗੇ।
ਉਡੀਕ ਲਓ, ਉਡੀਕ ਲਓ, ਹਰੇਕ ਗੱਲ ਤੇ ਭਾਈ ਜੀ ਭਾਈ ਜੀ। ਬੂਟ ਲੈਣੇ ਤਾਂ ਭਾਈ ਜੀ, ਸੂਟ ਲੈਣੇ ਤਾਂ ਭਾਈ ਜੀ, ਭਾਈ ਜੀ ਭਾਈ ਜੀ। ਪਤਾ ਨਹੀਂ ਕਦੋਂ ਇਹ ਟੈਂਟਾ ਮੁੱਕੂਗਾ ਭਾਈ ਜੀ ਦਾ।
ਬੋਲੋ ਤਾਂ ਤਮੀਜ਼ ਨਾਲ, ਐਂ ਥੋੜੀ ਬੋਲੀ। ਉਹਨਾਂ ਨੇ ਪਤਾ ਤੁਹਾਨੂੰ ਕਿਵੇਂ ਵਕਤਾਂ ਨਾਲ ਪਾਲਿਆ।
ਵਕਤਾਂ ਨਾਲ ਪਾਲਿਆ ਤਾਂ ਗੁਲਾਮੀ ਤਾਂ ਨਹੀਂ ਕਰੀ ਜਾਣੀ।
ਨਾ ਤੇਰੇ ਭਾਈ ਜੀ ਚੁੰਡੀਆਂ ਵੱਢਦੇ ਆਇਓ
ਆਹੋ, ਚੁੰਡੀਆਂ ਹੀ ਵੱਢਦੇ ਆ ਮੇਰੇ, ਮੈਥੋਂ ਨਹੀਂ ਗੁਲਾਮੀ ਹੁੰਦੀ।
ਕਿਉਂ? ਅੱਛਾ, ਇਹਦਾ ਮਤਲਬ ਹੁਣ ਅਸੀਂ ਆਪਦੇ ਭਾਈ ਜੀ ਤੋਂ ਅੱਡ ਹੋ ਜਾਈਏ, ਆਪਦੇ ਵੱਡਿਆਂ ਦਾ ਸਤਿਕਾਰ ਕਰਨਾ ਛੱਡ ਦਈਏ? ਅਸੀਂ ਭਾਈ ਜੀ ਤੋਂ ਅੱਡ ਨਹੀਂ ਹੁੰਦੇ, ਤੂੰ ਹੋਣਾ ਤਾਂ ਹੋ ਜਾ।
ਕਰੀ ਜਾਓ ਗੁਲਾਮੀ ਫਿਰ।
ਕਰੀ ਜੋ ਗੁਲਾਮੀ, ਜੇ ਤੈਨੂੰ ਜ਼ਿਆਦਾ ਤਕਲੀਫ ਆ ਨਾ, ਤੂੰ ਅੱਡ ਹੋ ਜਾ, ਅਸੀਂ ਨਹੀਂ ਅੱਡ ਹੁੰਦੇ।
ਆਹੋ, ਚਲਾ ਜਾਊਂਗਾ ਫਿਰ ਮੈਂ।
ਨਾ ਅੱਜ ਤੰਦੂਰ ਨਹੀਂ ਤਪਾਇਆ?
ਅੱਜ ਤਾਂ ਭਾਈ ਜੀ ਸਾਰਾ ਟੱਬਰ ਹੀ ਤੰਦੂਰ ਵਾਂਗੂ ਤਪਿਆ ਪਿਆ।
ਨਾ ਕੀ ਗੱਲ ਹੋ ਗਈ?
ਭਾਈ ਜੀ ਗੱਲ ਕੀ ਹੋਣੀ ਸੀ, ਆ ਸਾਰੇ ਸਿਆਪੇ ਦੀ ਜੜ੍ਹ ਤੰਦੂਰ ਹੈ, ਤਾਂ ਹੀ ਤਾਂ ਕੁੱਕੜਾਂ ਵਾਂਗੂ ਲੜੀ ਜਾਂਦੇ ਆ।
<laughs> ਅੱਛਾ, ਤੰਦੂਰ ਦਾ ਸਿਆਪਾ। ਜੇ ਤੰਦੂਰ ਤੇ ਨਹੀਂ ਲੈਂਦੀਆਂ ਤਾਂ ਚੁੱਲ੍ਹੇ ਤੇ ਲਾ ਲਿਆ ਕਰੋ।
ਤਾਇਆ ਜੀ, ਗੱਲ ਚੁੱਲ੍ਹੇ ਤੇ ਤੰਦੂਰ ਦੀ ਨਹੀਂ, ਗੱਲ ਤਾਂ ਅੱਡੋ ਅੱਡ ਚੁੱਲ੍ਹੇ ਬਣਾਉਣ ਦੀ ਹੋ ਰਹੀ ਆ।
ਭਾਈ ਜੀ ਬਚਾ ਲਓ ਜੇ ਬਚਾ ਸਕਦੇ ਹੋ ਤਾਂ, ਇਹ ਨਾ ਹੋਵੇ ਕਿਤੇ ਪਰਿਵਾਰ ਟੁੱਟ ਜਾਵੇ। ਬਚਾ ਲਓ ਭਾਈ ਜੀ, ਜੇ ਪਿਆਰ ਦੀਆਂ ਸਾਂਝਾਂ ਬਚਾ ਸਕਦੇ ਹੋ ਤਾਂ।
ਉਹ ਜੇ ਹੱਸਦੇ ਵਸਦੇ ਘਰਾਂ ਵਿੱਚ ਆ ਅੱਡ ਹੋਣ ਵਾਲੀਆਂ ਗੱਲਾਂ ਸ਼ੁਰੂ ਹੋ ਜਾਣ ਨਾ, ਤੇ ਸਮਝ ਲਓ ਬਰਕਤਾਂ ਗਈਆਂ। ਉਹ ਘਰ ਵਿੱਚ ਬਰਕਤਾਂ ਨਹੀਂ ਰਹਿੰਦੀਆਂ, ਉਹ ਪਿਆਰ ਕਿਤੇ ਖੰਭ ਲਾ ਕੇ ਉੱਡ ਜਾਂਦਾ ਤੇ ਪਿਆਰ ਦੀਆਂ ਸਾਂਝਾਂ ਖਤਮ ਹੋ ਜਾਂਦੀਆਂ। ਇੰਨੀ ਕਿਹਦੀ ਹਿੰਮਤ ਪਈ ਐ ਗੱਲ ਕਰਨ ਦੀ? ਹੁਣੇ ਤਪਾਓ ਤੰਦੂਰ ਮੇਰੇ ਸਾਹਮਣੇ। ਚਲੋ ਕੁੜੀਓ ਤਪਾਓ।
ਮੈਂ ਵੇਹਣਾ ਕਿਹੜਾ ਤਪਾਉਂਦਾ ਤੰਦੂਰ।
ਹੋ ਮੈਂ ਸਦੀਆਂ ਪੁਰਾਣੀ ਇਸ ਵਿਰਾਸਤ ਨੂੰ ਸੰਭਾਲ ਕੇ ਰੱਖਿਆ ਤੇ ਇਸ ਪਿਆਰ ਦੀਆਂ ਸਾਂਝਾਂ ਨੂੰ ਕਾਇਮ ਰੱਖਿਆ। ਮੈਂ ਤੁਹਾਡੀ ਖਾਤਰ ਪਤਾ ਨਹੀਂ ਕਿੰਨੇ ਕੁ ਪਾਪੜ ਵੇਲੇ ਤੇ ਕਿੰਨੇ ਕੁ ਦਰਦ ਦਿਲ 'ਚ ਸਮਾ ਕੇ ਰੱਖੇ ਤੁਹਾਨੂੰ ਪਾਲਣ ਦੀ ਖਾਤਰ। ਮੈਂ ਇਸੇ ਕਰਕੇ ਵਿਆਹ ਨਹੀਂ ਕਰਵਾਇਆ ਸੀ ਤਾਂ ਕਿ ਤੁਹਾਨੂੰ ਪਾਲ ਸਕਾਂ। ਇਸ ਤਪਦੇ ਤੰਦੂਰ ਦੇ ਆਲੇ ਦੁਆਲੇ ਮੈਂ ਆਪਣੀ ਫੁਲਵਾੜੀ ਨੂੰ ਟਹਿਕਦੇ ਰੱਖਿਆ ਤੇ ਅੱਜ ਤੰਦੂਰ ਦੇ ਟੁਕੜੇ ਨਹੀਂ ਕੀਤੇ, ਪੂਰੇ ਪਰਿਵਾਰ ਦੇ ਟੁਕੜੇ ਟੁਕੜੇ ਕਰਤੇ, ਉਹ ਵੀ ਸਿਰਫ ਤੂੰ।
ਭਾਈ ਜੀ, ਭਾਈ ਜੀ, ਭਾਈ ਜੀ,
ਓ ਭਾਈ ਜੀ, ਭਾਈ ਜੀ, ਕੀ ਹੋ ਗਿਆ ਤੁਹਾਨੂੰ? ਭਾਈ ਜੀ, ਕੀ ਹੋ ਗਿਆ? ਕੀ ਹੋ ਗਿਆ ਭਾਈ ਜੀ?
ਤੂੰ ਅੱਜ ਭਾਈ ਜੀ ਦਾ ਦਿਲ ਨਹੀਂ ਤੋੜਿਆ, ਤੂੰ ਅੱਜ ਸਾਰੇ ਪਰਿਵਾਰ ਦਾ ਦਿਲ ਤੋੜਿਆ ਛੋਟੇ, ਸਾਰੇ ਪਰਿਵਾਰ ਦਾ ਦਿਲ ਤੋੜਿਆ।
ਮੈਂ ਸੋਚਿਆ ਸੀ ਕਿ ਜਿੰਨਾ ਚਿਰ ਮੈਂ ਜਿਉਂਦਾ ਰਿਹਾ, ਇਸ ਘਰ ਦੇ ਵਿੱਚ ਪਿਆਰ ਦੀਆਂ ਸਾਂਝਾਂ ਬਣੀਆਂ ਰਹਿਣਗੀਆਂ।
ਨਹੀਂ ਭਾਈ ਜੀ, ਨਹੀਂ ਭਾਈ ਜੀ, ਅਸੀਂ ਤੁਹਾਡੇ ਨਾਲ ਆ ਭਾਈ ਜੀ। ਇਹ ਪਿਆਰ ਦੀਆਂ ਸਾਂਝਾਂ ਇਦਾਂ ਹੀ ਬਣੀਆਂ ਰਹਿਣਗੀਆਂ ਭਾਈ ਜੀ।
ਸਾਨੂੰ ਭਾਈ ਜੀ ਚਾਹੀਦੇ ਆ, ਤੂੰ ਨਹੀਂ ਚਾਹੀਦਾ। ਸਾਡੀਆਂ ਅੱਖਾਂ ਤੋਂ ਦੂਰ ਹੋ ਜਾ, ਜਾ ਨਿਕਲ ਜਾ ਘਰੋਂ, ਜਾ ਚਲਾ ਜਾ।
ਜਾ ਚਲਾ ਜਾ, ਸਾਨੂੰ ਨਹੀਂ ਚਾਹੀਦਾ ਤੂੰ।
ਭਾਈ ਜੀ, ਸਾਨੂੰ ਮਾਫ ਕਰ ਦਿਓ।
ਚੱਲ ਕੋਈ ਗੱਲ ਨਹੀਂ ਭਾਈ ਜੀ, ਮਾਫ ਕਰ ਦਿਓ ਇਹਨਾਂ ਨੂੰ।
ਉਹ ਭਾਈ ਜੀ ਕਹਿੰਦੇ ਹੁੰਦੇ ਆ ਨਾ, ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਮੁੜਿਆ ਵੇ ਨਾ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਮਾਫ ਕਰ ਦਿਓ, ਛੋਟਾ ਹੈ।
ਮੈਂ ਤੁਹਾਡੇ ਪਿਆਰ ਨੂੰ ਸਮਝ ਹੀ ਨਹੀਂ ਸਕਿਆ, ਪਰ ਹੁਣ ਇਹ ਪਿਆਰ ਦੀਆਂ ਸਾਂਝਾਂ ਐਂ ਹੀ ਬਣੀਆਂ ਰਹਿਣਗੀਆਂ।
ਭਾਈ ਜੀ, ਭਾਈ ਜੀ ਕਾ ਲੰਗਰ ਫੇਰ ਸ਼ੁਰੂ ਹੋ ਜਾਊਗਾ।
ਪਾਪਾ ਜੀ, ਸਾਡੀ ਕੁਲਫੀ ਤਾਂ ਵਿੱਚ ਹੀ ਰਹਿ ਗਈ।
ਲੈ, ਉਹ ਤੈਨੂੰ ਕੁਲਫੀ ਦਵਾ ਦਿਆਂਗੇ।
ਉਹ ਤੁਹਾਨੂੰ ਵੀ ਲੈ ਦਾਂਗੇ, ਤੁਹਾਨੂੰ ਵੀ ਲੈ ਦਾਂਗੇ।
ਚਲੋ ਬਈ, ਲਾਓ ਰੋਟੀਆਂ।